ਲਓ ਵੀ ਮਿੱਤਰੋ, ਤਕੜੇ ਜਿਹੇ ਹੋ ਕੇ ਬਹਿ ਜਾਓ। ਤਿੰਨ ਜਾਨਵਰ ਦਿਖਾਉਣੇ ਆ, ਤਿੰਨ ਬੱਚੇ ਵਿਕਾਊ ਆ, ਤਿੰਨੇ ਹੀ ਆਪਣੇ ਘੋੜੇ ਦੇ। ਦੋ ਤਾਂ ਜੈਰਾਜ ਦੇ ਆ, ਦੋਨੇ ਵਛੇਰੇ ਆ, ਜੈਰਾਜ, ਦੇਵਰਾਜ। ਤੁਹਾਨੂੰ ਸਾਰੀ ਡਿਟੇਲ ਦਵਾਂ, ਚੰਗੇ ਬੱਚੇ ਆ ਪੂਰੇ। ਤੇ ਤੀਜੀ ਵਛੇਰੀ ਆ ਨੁਕਰੀ ਆ ਆਪਣੇ ਵਾਲੇ ਡਾਇਮੰਡ ਦੀ, ਕੰਨਾਂ ਤੋਂ ਹੀ ਪਛਾਣ ਲਈ ਨਾ ਤੁਸੀਂ। ਤੇ ਤਿੰਨਾਂ ਦੀ ਡਿਟੇਲ ਦਵਾਂ, ਤਿੰਨੇ ਹੀ ਵਿਕਾਊ ਆ, ਇੱਕ ਵਛੇਰੀ ਆ, ਦੋ ਵਛੇਰੇ ਆ। ਜਿਹਨੇ ਵਛੇਰਾ ਖਰੀਦਣ ਦਾ ਚਾਹਵਾਨ ਹੋਇਆ ਉਹ ਮਾਰਵਾੜੀਆਂ ਦੀ ਵੀਡੀਓ ਦੇਖ ਲਓ, ਤੇ ਜਿਹਨੇ ਨੁਕਰਾ ਜਾਨਵਰ ਖਰੀਦਣਾ ਹੋਇਆ ਉਹ ਵਛੇਰੀ ਦੀ ਵੀਡੀਓ ਦੇਖ ਲਓ। ਤਿੰਨੇ ਜਾਨਵਰ ਆ ਵੀਡੀਓ ਦੇ ਵਿੱਚ, ਤਿੰਨਾਂ ਦੀ ਡਿਟੇਲ ਦੇ ਦੇਣੀ ਆ ਤੇ ਨੰਬਰ ਲਾਸਟ ਤੇ ਦਵਾਂ। ਜੇ ਪਸੰਦ ਹੋਇਆ, ਜਿਹੜਾ ਜਾਨਵਰ ਪਸੰਦ ਹੋਇਆ ਉਹਦਾ ਰੇਟ ਪੁੱਛ ਲਓ, ਰੇਟ ਜਾਇਜ਼ ਆ। ਬਾਜੂ ਜੇ ਰੇਟ ਨਾਲ ਹੀ ਤਿੰਨੇ ਬਣ ਜਾਣੇ, ਜ਼ਿਆਦਾ ਮੁੱਲ ਨਹੀਂ, ਹਿਸਾਬ ਦੇ ਮੁੱਲ ਦੇ ਆਪਾਂ ਵੀਡੀਓ ਦੇ ਸ਼ੁਰੂ 'ਚ ਹੀ ਦੱਸ ਦਿੰਦੇ। ਪਹਿਲਾਂ ਤਾਂ ਸਵਾਗਤ ਆ ਦੋਸਤੋ ਤੁਹਾਡਾ ਸਾਰਿਆਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਇਹ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਹਾਜ਼ਰ ਹੋਏ ਹਾਂ। ਅੱਜ ਦਾ ਧਮਾਕਾ ਹੀ ਕਰਤਾ ਆਪਾਂ, ਤਿੰਨ ਜਾਨਵਰ ਲਿਆਤੇ ਤੁਹਾਡੇ ਲਈ, ਦੋ ਵਛੇਰੇ ਇੱਕ ਵਛੇਰੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਦੱਸਿਓ ਜ਼ਰੂਰ ਆ ਬੱਚੇ ਬਾਰੇ ਕਿਵੇਂ ਦਾ ਲੱਗਿਆ। ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਬਸਕ੍ਰਾਈਬ ਕਰ ਦਿਓ, ਚੱਲਦੀ ਚੱਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਅੱਜ ਦੋਸਤੋ ਵੱਧਦੇ ਹਾਂ ਵੀਡੀਓ ਵੱਲ। ਪਹਿਲਾਂ ਤਾਂ ਬੱਚੇ ਦੀ ਡਿਟੇਲ ਹੀ ਦਿੰਦੇ ਹਾਂ। ਦੋਸਤੋ, ਵਛੇਰਾ ਛੇ ਕੁ ਮਹੀਨਿਆਂ ਦਾ ਹੋਇਆ ਆਪਣੇ ਵਾਲੇ ਜੈਰਾਜ ਦਾ। ਜਦੋਂ ਜੈਰਾਜ ਦਾ ਨਾਂ ਬੋਲਤਾ ਕੋਈ ਗਾਰੰਟੀ ਦੇਣ ਦੀ ਲੋੜ ਹੀ ਨਹੀਂ, ਕਿਉਂਕਿ ਡੀ ਐਨ ਏ ਕੁਆਲੀਫਾਈ ਆ, ਬੱਚੇ ਦਾ ਡੀ ਐਨ ਏ ਹੋ ਜਾਣਾ। ਗਰਦਨ ਤਾਂ ਦੇਖੋ ਲਾਗੇ ਕਬੂਤਰ ਵਰਗੀ ਆ ਨਾ, ਮੋੜਦਾ ਨਾ ਜਿਵੇਂ ਸੱਪ ਦਾ ਫਣ ਚੱਕਿਆ ਹੁੰਦਾ। ਇਹ ਖਾਸੀਅਤ ਆ ਜੈਰਾਜ ਦੇ ਬੱਚੇ। ਇਹ ਮਾਂ ਖੜੀ ਆ, ਮਾਂ ਦੇ ਬਰਾਬਰ ਛੇ ਮਹੀਨਿਆਂ ਦਾ ਹੋ ਗਿਆ। ਜੈਰਾਜ ਦੀ ਆਪਦੀ ਹਾਈਟ ਸਤਾਹਠ ਇੰਚ ਆ ਤੇ ਬੱਚੇ ਉਹਨੇ ਸਤਵੰਜਾ ਇੰਚ ਦੀਆਂ ਘੋੜੀਆਂ ਤੇ ਵੀ ਚੌਂਹਠ ਚੌਂਹਠ ਪੈਂਹਠ ਪੈਂਹਠ ਇੰਚ ਵਾਲੇ ਦੇ ਦਿੱਤੇ। ਆਹ ਤਾਂ ਘੋੜੀ ਫੇਰ ਵੀ ਸੱਠ ਇੰਚ ਹੈਗੀ ਆ, ਵਛੇਰੀ ਆ, ਦੋ ਦੰਦ ਇਹਦੀ ਮਾਂ, ਪਹਿਲਾ ਸੂਆ ਦਿੱਤਾ ਤੇ ਉਹਦਾ ਬੱਚਾ। ਚਾਰੇ ਪੈਰ ਚਿੱਟੇ ਆ, ਮੱਥੇ ਪੱਟ, ਬਾਲ ਭੌਰੀਆਂ ਵੱਲੋਂ ਜਮਾਂ ਸਾਫ ਆ, ਹਾਈਟ ਹੁਈਟ ਚੰਗੀ ਕੱਢੂ, ਪੁੱਠਾ ਪਾਠਾ ਬਹੁਤ ਡਬਲ ਲੱਗਿਆ ਹੋਇਆ ਬੱਚੇ ਦੇ। ਕੱਦ ਕੁੱਦ ਤੁਹਾਨੂੰ ਆਪ ਹੀ ਦੱਸੂ ਬੱਚਾ ਵੀ ਹਾਂ ਮੈਂ ਕਰਨਾ। ਬਾਕੀ ਸਾਰੀ ਜਾਂਦੇ ਤੋਂ ਲੈ ਕੇ ਮਾਲਕਾਂ ਕੋਲ ਵੀਡੀਓ ਪਈ ਆ, ਮੀਟਿੰਗ ਦੀ ਵੀਡੀਓ ਵੀ ਮਿਲ ਜੂ। ਬਾਕੀ ਡੀ ਐਨ ਏ ਕੁਆਲੀਫਾਈ ਹੈ ਦੋਸਤੋ, ਇੰਨੀ ਤੁਹਾਨੂੰ ਗਾਰੰਟੀ ਦੇਤੀ, ਡੀ ਐਨ ਏ ਤਾਂ ਗਾਰੰਟੀ ਆਪਾਂ ਆਪਣੇ ਚੈਨਲ ਤੇ ਤੁਹਾਨੂੰ ਗਾਰੰਟੀ ਦੇ ਦਿੰਦੇ ਹਾਂ, ਆਪਣੇ ਹੱਥੀਂ ਘੋੜੀ ਮੇਟ ਹੋਈ ਆ ਤੇ ਸਾਰੀ ਤੁਹਾਨੂੰ ਪ੍ਰੂਫ ਮਿਲ ਜੂ। ਬਾਕੀ ਡੀ ਐਨ ਏ ਕੁਆਲੀਫਾਈ, ਬੱਚਾ ਬਹੁਤ ਚੰਗਾ, ਇਹਦੇ ਨਾਲ ਦੀ ਕੁਆਲਿਟੀ ਨਹੀਂ ਮਿਲਣੀ, ਕਹਿਣ ਦਾ ਮਤਲਬ। ਤੇ ਨੰਬਰ ਦੋ ਤੇ ਵਛੇਰੀ ਦਿਖਾਉਂਦੇ ਆ ਪਹਿਲਾਂ ਤੁਹਾਨੂੰ। ਆਹ ਜੈ ਉਹਦੀ ਆਪਣੇ ਡਾਇਮੰਡ ਦੀ ਵਛੇਰੀ ਆ। ਡਾਇਮੰਡ ਦੀ ਖਾਸੀਅਤ ਇਹ ਰਹੀ ਆ ਦੋਸਤੋ, ਕੁੰਡੀ ਵਾਲਾ ਕੰਨ ਰਿਹਾ ਤੇ ਨਿੱਕਾ ਕੰਨ ਹੈ, ਬਰੀਕੀ ਬਹੁਤ ਹੈ, ਬੱਚੀ ਨਵਾਉਣ ਵਾਲੀ ਹੈ ਥੋੜ੍ਹੀ ਜਿਹੀ, ਵੈਸੇ ਸੈਵਕੇ ਨਹੀਂ ਹੋ ਰਿਹਾ। ਤਾਂ ਇੱਕ ਗੱਲ ਮੈਂ ਤੁਹਾਨੂੰ ਪਹਿਲਾਂ ਦੱਸ ਦਿੰਦਾ ਦੋਸਤੋ, ਇਹਦੇ ਗਿੱਟੇ 'ਤੇ ਥੋੜ੍ਹੀ ਨਿੱਕੀ ਹੁੰਦੀ ਸੱਟ ਵੱਜ ਗਈ ਸੀ, ਗਿੱਟਾ ਮੋਟਾ ਪਰ ਕੋਈ ਲੰਗ ਨਹੀਂ ਮਾਰਦੀ, ਕੋਈ ਪ੍ਰੋਬਲਮ ਨਹੀਂ। ਮੂਹਰਲਾ ਗਿੱਟਾ ਸ਼ਾਇਦ ਤੁਸੀਂ ਦੇਖ ਲਓ, ਮੈਂ ਵੀਡੀਓ 'ਚ ਵੀ ਥੋੜ੍ਹੀ ਝਲਕ ਮਰਾਈ ਆ। ਤੇ ਹੋਰ ਬੱਚੀ ਸਾਰੀ ਓਕੇ, ਇਹ ਵੀ ਜਾਇਜ਼ ਰੇਟ ਦੀ ਬਣ ਜੂ। ਦੇਖੋ ਗਿੱਟਾ ਥੋੜ੍ਹਾ ਜਿਹਾ ਸੱਟ ਨਿੱਕੀ ਹੁੰਦੀ ਤੇ ਵੱਜੀ ਸੀ ਤੇ ਉਹਦੇ ਕਰਕੇ ਥੋੜ੍ਹਾ ਜਿਹਾ ਗਿੱਟਾ ਮੋਟਾ, ਤੁਰਦੀ ਸਹੀ ਆ। ਆ ਤੁਰਦੀ ਦੀ ਵੀਡੀਓ। ਬਾਕੀ ਬਾਲ ਭੌਰੀਆਂ ਸਾਫ ਆ, ਸੈਵਕੇ ਨਹੀਂ ਰਹਿ। ਤਾਂ ਇਹ ਵੀ ਹੈਗੀ ਆ ਨੌ ਨੌ ਦਸ ਮਹੀਨਿਆਂ ਦੀ ਬੱਚੀ। ਕੋਈ ਨੁਕਰਾ ਬੱਚੀ ਖਰੀਦਣ ਦਾ ਚਾਹਵਾਨ ਹੋਇਆ ਸੱਜਣ ਕੋਈ ਪਿਆਰਾ ਆਪਣਾ, ਤਾਂ ਉਹ ਇਹ ਬੱਚੀ ਦੇਖ ਸਕਦਾ।
ਤੇ ਬੱਚੀ ਚੰਗੀ ਆ, ਮੂਹਰੇ ਬਰੀਡਿੰਗ ਵਾਸਤੇ ਵੀ ਚੰਗੀ ਵਰਤੀ ਜਾਊ ਤੇ ਸੋਹਣੀ ਬਣ ਜੂ ਬੱਚੀ। ਇੱਕ ਵਛੇਰਾ ਦਿਖਾਤਾ ਤੁਹਾਨੂੰ ਪਹਿਲਾਂ ਜੈਰਾਜ ਦਾ ਜਿਹੜਾ ਪੰਜ ਕਲਿਆਣ, ਦੋ ਨੰਬਰ ਤੇ ਆ ਨੁਕਰੀ ਵਛੇਰੀ ਦਿਖਾਤੀ, ਚਾਰੇ ਪਾਸਿਓਂ ਦਿਖਾਤੀ, ਬਾਲ ਭੌਰੀਆਂ ਦੀ ਸਾਫ ਆ, ਸੈਪਕੇ ਵੱਲੋਂ ਰਹਿਤ ਆ ਤੇ ਨੌ ਦਸ ਮਹੀਨੇ ਇਹਦੀ ਉਮਰ ਆ, ਬੱਚੇ ਦੀ ਛੇ ਸੱਤ ਮਹੀਨੇ ਉਮਰ ਆ ਦੋਸਤੋ। ਤੇ ਇਸ ਤੋਂ ਬਾਅਦ ਤੁਹਾਨੂੰ ਇੱਕ ਮਾਰਵਾੜੀ ਵਛੇਰਾ ਹੋਰ ਦਿਖਾ ਦਿੰਦੇ ਆ ਜੀ, ਉਹ ਵੀ ਜੈਰਾਜ ਦਾ। ਉਹ ਹਜੇ ਮੇਰੇ ਹਿਸਾਬ ਨਾਲ ਢਾਈ ਤਿੰਨ ਕੁ ਮਹੀਨਿਆਂ ਦਾ ਹੋਇਆ, ਤਿੰਨ ਕੁ ਮਹੀਨਿਆਂ ਦਾ ਜਿਹੜਾ ਮਗਰਲਾ ਵਛੇਰਾ। ਇਹਦੀ ਕਾਲੀ ਮਾਂ ਦੋਸਤੋ, ਇਹਦੇ ਮਗਰਲੇ ਦੋ ਪੈਰ ਚਿੱਟੇ ਆ ਤੇ ਮੱਥੇ ਥੋੜ੍ਹੇ ਜਿਹੇ ਵਾਲ ਚਿੱਟੇ ਆ। ਗਰਦਨ ਗੁਰਦਨ ਇਹਦੀ ਵੀ ਚੰਗੀ ਆ, ਉਮਰ ਇਹਦੀ ਢਾਈ ਤੋਂ ਤਿੰਨ ਮਹੀਨੇ ਆ। ਸਹੀ ਉਮਰ ਤੁਹਾਨੂੰ ਮਾਲਕਾਂ ਵੱਲੋਂ ਪੂਰੀ ਕਲੀਅਰ ਕਰਦਾ। ਇਹ ਜਿਹੜੀ ਕਾਲੀ ਮਾਂ ਹੈ ਛੋਟੇ ਬੱਚੇ ਦੀ ਮਾਂ, ਜਿਹੜੀ ਉਹ ਕਮੈਤ ਸੀ ਉਹ ਵੱਡੇ ਬੱਚੇ ਦੀ ਮਾਂ ਸੀ, ਤਾਂ ਭੁਲੇਖਾ ਨਾ ਖਾ ਜਿਓ। ਤੇ ਉਹ ਬੱਚਿਆਂ ਦਾ ਦੋਨਾਂ ਪੂਰਾ ਨਾਲ ਆ, ਦੋਨੇ ਬੱਚੇ ਨਾਲ ਨਾਲ ਹੀ ਫਿਰਦੇ ਰਹਿੰਦੇ ਆ। ਛੋਟੇ ਦੀ ਮਾਰਕਿੰਗ ਬਾਰੇ ਦੱਸੀਏ ਤਾਂ ਮਗਰਲੇ ਦੋ ਪੈਰ ਚਿੱਟੇ, ਮੱਥੇ ਥੋੜ੍ਹੇ ਵਾਲ ਚਿੱਟੇ, ਕੰਨਾਂ ਕੁੰਨਾਂ ਸੁਨੱਖਾ, ਗਰਦਨ ਗੁਰਦਨ ਇਹਦੀ ਵੀ ਚੰਗੀ ਆ। ਕੱਦ ਇਹਨੇ ਵੀ ਬਹੁਤ ਕਰ ਦੇਣਾ, ਇਹਦੀ ਮਾਂ ਦਾ ਇਕਾਹਠ ਇੰਚ ਵਾਂਗੂ ਹਾਈਟ ਆ ਦੋਸਤੋ। ਤੇ ਕੱਦ ਤਾਂ ਜੈਰਾਜ ਦਾ ਬਹੁਤ ਆ ਤੇ ਬੱਚੇ ਤਕਰੀਬਨ ਤੁਹਾਨੂੰ ਜਿਵੇਂ ਮੈਂ ਪਹਿਲਾਂ ਦੱਸਿਆ ਸਤਵੰਜਾ ਇੰਚ ਵਾਲੀਆਂ ਘੋੜੀਆਂ ਵੀ ਵੱਡੇ ਬੱਚੇ ਪੈਦਾ ਕਰ ਜਾਂਦੇ ਆ। ਰਿਜ਼ਲਟ ਬਹੁਤ ਸੋਹਣਾ ਹੈ। ਬਾਕੀ ਤੁਸੀਂ ਕਮੈਂਟਾਂ 'ਚ ਦੱਸਿਓ ਜ਼ਰੂਰ ਤੁਹਾਨੂੰ ਜੈਰਾਜ ਦਾ ਰਿਜ਼ਲਟ ਕਿਵੇਂ ਦਾ ਲੱਗਿਆ। ਤੇ ਜੇ ਤੁਹਾਨੂੰ ਦੋਨਾਂ ਵਛੇਰਿਆਂ 'ਚੋਂ ਕੋਈ ਬੱਚਾ ਚੱਲਦਾ ਹੋਇਆ, ਦੋਨੇ ਜੈਰਾਜ ਦਾ, ਜਿਹੜਾ ਮਰਜ਼ੀ ਦੇਖ ਲਓ। ਛੋਟੇ ਦਾ ਰੇਟ ਭੋਰਾ ਥੱਲੇ ਨੂੰ, ਉੱਪਰਲੇ ਦਾ ਭੋਰਾ ਤਾਂਹ ਨੂੰ ਆ, ਤੇ ਦੋਨਾਂ ਦੇ ਵਿੱਚੋਂ ਜਾਇਜ਼ ਮੁੱਲ ਦੇ, ਵੈਸੇ ਮਾਰਕੀਟ ਨਾਲੋਂ ਸਸਤੇ ਮਿਲ ਜਾਣਗੇ ਤੁਹਾਨੂੰ, ਇੰਨੀ ਗਾਰੰਟੀ ਦੇ ਦਿੱਤੀ। ਨੋਰਮਲ ਬੰਦੇ ਆ, ਕਿਸਾਨ ਬੰਦੇ ਆ, ਕੋਈ ਐਂ ਨਹੀਂ ਵਪਾਰੀ ਵਾਲਾ ਰੇਟ ਨਹੀਂ, ਜਾਇਜ਼ ਰੇਟ ਆ, ਨੁਕਰੀ ਵਛੇਰੀ ਵੀ ਭਾਅ ਨਾਲ ਮਿਲ ਜੂ। ਸੋ ਤਿੰਨਾਂ ਜਾਨਵਰਾਂ ਜਿਹੜਾ ਵੀ ਤੁਹਾਡੇ ਜਾਨਵਰ ਪਸੰਦ ਹੋਇਆ, ਮੈਂ ਨੰਬਰ ਸਕਰੀਨ 'ਤੇ ਦੇ ਦਿੰਦਾ, ਸੰਪਰਕ ਕਰ ਲਿਓ, ਸਾਹਮਣੇ ਆ ਕੇ ਦੇਖ ਲਿਓ ਤੇ ਜੇ ਰੇਟ ਪੁੱਛ ਲਿਓ, ਰੇਟ ਬਣਦਾ ਹੋਇਆ ਤਾਂ ਸਾਹਮਣੇ ਜਾ ਕੇ ਆਪਦਾ ਸੌਦਾ ਕਰ ਸਕਦੇ। ਧੰਨਵਾਦ।